ਇਸ ਵੇਲੇ ਦੀ ਬੜੀ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੀਆਂ ਸੰਗਤਾਂ ਦੇ ਨਾਲ ਇੱਕ ਸੜਕ ਦੇ ਉੱਤੇ ਹਾਦਸਾ ਵਾਪਰ ਗਿਆ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੱਕ ਤੇ ਟਰਾਲੀ ਦੇ ਵਿੱਚ ਹਾਦਸਾ ਹੋਇਆ। ਰੂਹ ਨੂੰ ਝੰਜੋੜ ਦੇਣ ਵਾਲੀਆਂ ਇਹ ਤਸਵੀਰਾਂ ਨੇ। ਦੱਸਦੀ ਕਿ ਟਰਾਲੀ ਦੇ ਵਿੱਚ ਸੰਗਤਾਂ ਘਰ ਨੂੰ ਵਾਪਸ ਆ ਰਹੀਆਂ ਸੀ ਤਾਂ ਪਿੱਛੋਂ ਦੀ ਤੇਜ਼ ਰਫ਼ਤਾਰ ਦੇ ਨਾਲ ਟਰੱਕ ਆਉਂਦਾ ਹੈ ਔਰ ਟਰੱਕ ਦੇ ਨਾਲ ਸੰਗਤਾਂ ਦੇ ਨਾਲ ਭਰੀ ਹੋਈ ਟਰਾਲੀ ਦਾ accident ਹੋ ਜਾਂਦਾ ਹੈ। ਸੜਕ ਦੇ ਉੱਤੇ ਹੀ ਭਿਆਨਕ ਹਾਦਸਾ ਵਾਪਰ ਜਾਂਦਾ ਹੈ ਔਰ ਇਸ ਹਾਦਸੇ ਵਿੱਚ ਜੋ ਟਰਾਲੀ ਚਲਾ ਰਿਹਾ ਸੀ ਉਸ ਨੌਜਵਾਨ ਦੀ ਮੌਕੇ ਦੇ ਉੱਤੇ ਹੀ ਮੌਤ ਹੋ ਗਈ ਹੈ। ਤਾਂ ਜੋ ਡਰਾਈਵਰੀ ਕਰ ਰਿਹਾ ਸੀ, ਟਰਾਲੀ ਨੂੰ ਚਲਾ ਰਿਹਾ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤਾਂ ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੜਕ ਦੇ ਉੱਤੇ ਗੱਡੀਆਂ ਦਾ accident ਹੋਇਆ ਹੈ ਔਰ ਇਸ accident ਦੇ ਵਿੱਚ ਇੱਕ ਨੌਜਵਾਨ ਦੀ ਜਾਨ ਚਲੀ ਗਈ ਹੈ। ਤਾਂ ਜੋ ਸੰਗਤਾਂ ਸੀ, ਉਹ ਜੋ ਪਿੱਛੇ ਬੈਠੀਆਂ ਸੀ, ਉਹਨਾਂ ਸੰਗਤਾਂ ਨੂੰ ਵੀ ਕਾਫੀ ਸੱਟਾਂ ਲੱਗੀਆਂ ਨੇ। ਤਾਂ ਦੱਸ ਦਈਏ ਕਿ ਸੜਕ ਦੇ ਉੱਤੇ ਤੇਜ਼ ਰਫ਼ਤਾਰ ਟਰੱਕ ਸੀ ਔਰ ਟਰੱਕ ਦੇ ਨਾਲ ਹੀ ਸੜਕੀ ਹਾਦਸਾ ਵਾਪਰਿਆ, ਤਾਂ ਜਿੱਥੇ ਸੰਗਤਾਂ ਦੇ ਨਾਲ ਭਰੀ ਹੋਈ ਟਰਾਲੀ ਦੇ ਨਾਲ ਟੱਕਰ ਹੋਈ ਹੈ ਔਰ ਲੋਕ ਜ਼ਖਮੀ ਹੋਏ ਗਏ ਨੇ। ਤਾਂ ਦੱਸ ਦਈਏ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥਾ ਟੇਕ ਕੇ ਘਰ ਨੂੰ ਵਾਪਸ ਆ ਰਹੀਆਂ ਸੀ ਸੰਗਤਾਂ, ਜਿਸ ਦੇ ਵਿੱਚ ਬੱਚੇ ਵੀ ਸੀ, ਬਜ਼ੁਰਗ ਵੀ ਸੀ ਔਰ ਔਰਤਾਂ ਵੀ ਸੀ। ਤਾਂ ਇਹ ਅੰਮ੍ਰਿਤਸਰ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ। ਇੱਕ ਤੇਜ਼ ਰਫ਼ਤਾਰ ਟਰੱਕ ਦੇ ਨਾਲ ਟਰਾਲੀ ਦੀ ਟੱਕਰ ਹੋਈ ਹੈ, ਜਿਸ ਕਰਕੇ ਜੋ ਟਰਾਲੀ ਚਲਾ ਰਿਹਾ ਸੀ, ਡਰਾਈਵਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤਾਂ 26 ਸਾਲਾਂ ਦਾ ਨੌਜਵਾਨ ਦੱਸਿਆ ਜਾ ਰਿਹਾ ਹੈ ਜਿਸ ਦੀ ਮੌਤ ਹੋਈ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤਸਵੀਰਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਟਰੈਕਟਰ ਨੂੰ ਬੰਨ੍ਹ ਕੇ ਰੈਸਕਿਊ ਕੀਤਾ ਜਾ ਰਿਹਾ ਹੈ ਔਰ ਦਿਲ ਨੂੰ ਝੰਜੋੜ ਦੇਣ ਵਾਲੀਆਂ ਤਸਵੀਰਾਂ ਨੇ, ਜਿੱਥੇ ਇੱਕ ਹਾਦਸਾ ਵਾਪਰਿਆ ਹੈ ਔਰ ਜੋ ਸੰਗਤਾਂ ਸੀ ਉਹਨਾਂ ਨੂੰ ਕਾਫੀਆਂ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਵੀ ਕਰਵਾ ਦਿੱਤਾ ਗਿਆ ਹੈ। ਔਰ ਇਸ ਮਾਮਲੇ ਦੇ ਵਿੱਚ ਪਰਿਵਾਰਿਕ ਮੈਂਬਰਾਂ ਦਾ ਕੀ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤਾਂ ਫਿਲਹਾਲ ਦੱਸ ਦਈਏ ਕਿ ਪੁਲਿਸ ਵੱਲੋਂ ਜੋ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਪੁਲਿਸ ਵੱਲੋਂ ਟਰੱਕ ਦੇ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਜੋ ਵੀ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਵੇਗੀ।
ਸਾਡੇ ਪਿੰਡ ਤੋਂ ਹੀ, ਸਾਡੇ ਨਜ਼ਦੀਕੀ ਹੀ, ਯਾਨੀ ਕਿ ਸਰੀਕੇ ਦੇ ਵਿੱਚੋਂ ਲਾ ਲਓ ਤੁਸੀਂ। ਤਾਂ ਉਹ ਅੱਜ ਆ ਗਏ ਸੀ ਅਨੰਦਪੁਰ ਸਾਹਿਬ ਮੇਲੇ ਤੇ ਗਏ ਸੀ, ਤੇ ਉਹਨਾਂ ਜਦੋਂ ਵਾਪਸ ਆ ਰਹੇ ਸੀ, ਉਹਨਾਂ ਰਸਤੇ ਦੇ ਵਿੱਚ ਖਿਲਚੀਆਂ ਥੋੜ੍ਹਾ ਜਿਹਾ ਅੱਗੇ ਜਾ ਕੇ, ਯਾਨੀ ਕਿ ਰਈਏ ਦੇ ਖਿਲਚੀਆਂ ਦੇ ਵਿਚਕਾਰ, ਉਹ ਆਪਣੇ ਸਾਈਡ ਤੇ ਆ ਰਹੇ ਸੀ, ਆਪਣੇ ਪੂਰੀ ਕੰਟਰੋਲ ਦੇ ਵਿੱਚ ਆ ਰਿਹਾ ਸੀ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਪਤਾ ਨਹੀਂ ਕੀ ਖਾਧਾ ਸੀ ਡਰਾਈਵਰ ਨੇ ਕੀ ਨਹੀਂ, ਉਹਨੇ ਪਿੱਛੋਂ ਹਿੱਟ ਕੀਤਾ ਉਹਨੂੰ ਕਾਫੀ ਜ਼ੋਰ ਦੀ, ਤੇ ਉਹ ਮੁੜ ਕੇ ਇੱਥੋਂ ਕੋਈ ਯਾਨੀ ਕਿ 100-150 ਫੁੱਟ ਉਹਨੂੰ ਧੱਕ ਕੇ ਹੀ ਲੈ ਗਿਆ ਟਰੈਕਟਰ ਟਰਾਲੇ ਨੂੰ। ਉਹ ਜਿਹੜਾ ਜਦੋਂ ਟਰੱਕ ਵੱਜਾ ਆ ਤੇ ਓਵਰ ਸਪੀਡ ਹੋ ਗਿਆ ਟਰੈਕਟਰ, ਤੇ ਉਹ ਕੰਟਰੋਲ 'ਚ ਨਹੀਂ ਰਿਹਾ ਡਰਾਈਵਰ ਦੇ। ਉਹ ਜਿਹੜਾ ਡਰਾਈਵਰ ਹੀ ਚਲਾ ਰਿਹਾ ਟਰੈਕਟਰ, ਉਹ ਵੀ ਥੱਲੇ ਆ ਗਿਆ ਬੁੜਕ ਕੇ। ਜਦੋਂ ਹਿੱਟ ਵੱਜੀ ਆ ਤੇ ਉਹ ਬੁੜਕ ਕੇ ਥੱਲੇ ਡਿੱਗ ਪਿਆ ਔਰ ਉਹ ਵੀ ਥੱਲੇ ਆ ਗਿਆ। ਨਾਲ ਇੱਕ ਮੁੰਡਾ ਹੋਰ ਬੈਠਾ ਸੀ, ਉਹ ਵੀ ਥੱਲੇ ਆ ਗਿਆ। ਤੇ ਯਾਨੀ ਕਿ ਤਿੰਨ ਚਾਰ ਜਣੇ ਬੈਠੇ, ਤਿੰਨ ਜਣੇ ਸੀ ਮੈਂ ਕਿਹਾ, ਤਿੰਨ ਕਿ ਚਾਰ ਜਣੇ ਟਰੈਕਟਰ ਤੇ ਬੈਠੇ ਦੱਸਦੇ ਆ। ਤੇ ਉਹ ਜਿਹੜੇ ਦੂਸਰੇ ਆ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ। ਇੱਕ ਜਿਹੜਾ ਮੌਕੇ ਤੇ ਮਰ ਗਿਆ, ਇੱਕ ਅਮਰਦੀਪ ਹਸਪੀਟਲ ਪਿਆ ਆ, ਉਹ ਵੀ ਵੀ ਨਾ ਹੋਇਆ ਵਰਗਾ ਸਮਝੋ ਤੁਸੀਂ ਵੀ ਬਹੁਤ ਜ਼ਿਆਦਾ ਸੀਰੀਅਸ ਆ ਉਹ ਵੀ। ਤੇ ਬਾਕੀ ਜਿਹੜੇ ਮਗਰ ਟਰਾਲੇ ਦੇ ਵਿੱਚ ਹੀ ਬੰਦੇ, ਟਰਾਲਾ ਵੀ ਪਲਟ ਗਿਆ। ਇਹਨਾਂ ਦੀ ਜ਼ੋਰ ਦੀ ਹੱਟ ਮਾਰੀ ਵੀ ਉਹਨੂੰ ਟਰਾਲੇ ਨੂੰ ਧੱਕ ਕੇ ਟਰਾਲੇ ਨੂੰ ਵੀ ਪਲਟਾਤਾ ਟਰੱਕ ਨੇ। ਤੇ ਉਹਦੇ ਵਿੱਚ ਜਿਹੜੇ ਪਿੱਛੇ ਬੈਠੇ ਸੀ ਤੇ ਉਹਨਾਂ ਦੇ ਵਿੱਚ ਕਾਫੀ ਸੱਟਾਂ, ਇੱਕ ਦਾ ਪੈਰ ਟੁੱਟਾ ਆ, ਯਾਨੀ ਕਿ ਲੱਤ ਦੇ ਲਾਗੋਂ ਪੈਰ ਦੇ ਲਾਗੋਂ ਵੀ ਸੱਟ, ਗਿੱਟਾ ਟੁੱਟਾ ਆ, ਤੇ ਹੋਰ ਵੀ ਕਾਫੀ ਜਾਣਿਆਂ ਦੇ ਸੱਟਾਂ ਲੱਗੀਆਂ, ਕਿਸੇ ਦੇ ਮੋਢੇ ਦਾ, ਕਿਸੇ ਦੇ ਬਾਂਹ ਦੇ, ਕਿਸੇ ਦੇ ਗੋਡੇ ਤੇ, ਕਾਫੀ ਜ਼ਿਆਦਾ। ਕੋਈ ਤਕਰੀਬਨ ਕੋਈ ਬਚਿਆ ਨਹੀਂ ਸੱਟ ਤੋਂ, ਕੋਈ ਨਹੀਂ ਬਚਿਆ, ਸਾਰਿਆਂ ਨੂੰ ਤਕਰੀਬਨ ਸੱਟਾਂ ਲੱਗੀਆਂ।
ਟਰੈਕਟਰ ਟਰਾਲੀ ਖਤਮ।
ਤੇ ਟਰੈਕਟਰ ਟਰਾਲੀ ਦੇ ਬਿਲਕੁਲ ਟਰੈਕਟਰ ਜਿਹੜਾ ਨਾ ਬਿਲਕੁਲ ਖਤਮ ਹੋ ਗਿਆ। ਵੀ ਉਹਨੂੰ ਅਸੀਂ ਕਹਿ ਦਈਏ ਵੀ ਉਹ ਆਹ ਸਾਹਮਣੇ ਟਰੈਕਟਰ ਟਰਾਲੀ, ਉਹ ਟਰੈਕਟਰ ਦੇ ਵਿੱਚ ਤੁਸੀਂ ਵੇਖਿਆ ਹੀ ਆ ਵੀ ਉਹ ਲੱਦਿਆ ਪਿਆ ਤੇ ਉਹ ਬਿਲਕੁਲ ਖਤਮ ਹੋ ਚੁੱਕਾ ਆ ਟਰੈਕਟਰ ਵੀ। ਤੇ ਅਸੀਂ ਵੀ ਹੁਣ
ਕਿੰਨੀ ਕੁ ਉਮਰ ਕਹਿ ਸਕਦੇ ਸੀ ਮੁੰਡਿਆਂ ਦੀ, ਨੌਜਵਾਨਾਂ ਦੀ ਜਿਨ੍ਹਾਂ ਦੀ ਡੈਥ ਹੋਈ?
ਉਹਨਾਂ ਦੀ ਉਮਰ ਤਕਰੀਬਨ ਕੋਈ ਦੋਵਾਂ ਦੀ 23 24 ਸਾਲ ਲਾ ਲਓ, 22 ਸਾਲ ਲਾ ਲਓ, ਇੱਥੇ ਤਕਰੀਬਨ 22 ਤੋਂ 24 ਸਾਲ ਦੇ ਵਿੱਚ ਉਮਰ ਸੀ ਉਹਨਾਂ ਦੀ। ਹਾਂਜੀ।
ਅਨਮੈਰਿਡ ਸੀ ਕਿ ਮੈਰਿਡ ਸੀ?
ਨਹੀਂ, ਅਨਮੈਰਿਡ ਸੀ ਦੋਵੇਂ, ਦੋਨੋਂ ਅਨਮੈਰਿਡ ਆ।
ਅਨਮੈਰਿਡ।
ਜਿਹੜਾ ਜਿਹਦੀ ਡੈਥ ਹੋ ਗਈ ਮੌਕੇ ਤੇ ਉਹ ਵੀ ਅਨਮੈਰਿਡ ਆ, ਜਿਹੜਾ ਹਸਪਤਾਲ 'ਚ ਪਿਆ ਆ, ਮਰਨੇ ਪਿਆ, ਉਹ ਵੀ ਅਸੀਂ ਵੀ ਉਹਦੀ ਆਸ ਕੋਈ ਨਹੀਂ ਸਾਨੂੰ ਵੀ ਇਸ ਟਾਈਮ ਤੇ, ਤੇ ਉਹ ਵੀ ਅਨਮੈਰਿਡ ਹੀ ਆ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਦਾ ਹੈ?
ਪੁਲਿਸ ਪ੍ਰਸ਼ਾਸਨ ਪਹੁੰਚਿਆ ਕਾਫੀ ਚਿਰ ਬਾਅਦ।
ਕਾਫੀ ਚਿਰ ਬਾਅਦ।
ਹਾਂਜੀ ਹਾਂਜੀ।
ਮਤਲਬ ਕੀ ਜਿਹੜਾ ਦੋਸ਼ੀ ਹੈਗਾ ਟਰੱਕ ਡਰਾਈਵਰ, ਉਹ ਕਿੱਥੇ ਹੈਗਾ ਇਸ ਟਾਈਮ?
ਉਹ ਇਹਨਾਂ ਨੇ ਇਹ ਦੋ ਜਾਣੇ ਸੀ ਟਰੱਕ 'ਚ, ਇਹ ਉਹ ਇੱਕ ਤੇ ਭੱਜ ਗਿਆ ਮੌਕੇ ਤੇ, ਤੇ ਇੱਕ ਜਿਹੜਾ ਚਲਾ ਰਿਹਾ ਸੀ ਉਹਨਾਂ ਨੇ ਮੌਕੇ ਤੇ ਮੁੰਡਿਆਂ ਨੇ ਵਿੱਚੋਂ ਇੱਕ ਦੋ ਜਣੇ ਜਦੋਂ ਡਿੱਗੇ ਆਏ ਟਰਾਲੀ 'ਚੋਂ, ਇਹਨਾਂ ਦਬਦਾ ਵੇਖਿਆ ਵੀ ਹੋਇਆ ਕੀ। ਜਦੋਂ ਵੇਖਿਆ ਟਰੱਕ ਪਿੱਛੇ ਖਲੋਤਾ, ਉਹ ਵੀ ਆਂਦਾ ਮੇਰਾ ਟਾਇਰ ਪਾੜ ਗਿਆ, ਟਾਇਰ ਪਾੜ ਗਿਆ। ਜਦੋਂ ਦੇਖਿਆ ਕਿ ਵੀ ਟਾਇਰ ਬਿਲਕੁਲ ਸਹੀ ਸੀ, ਇਹਨਾਂ ਫਿਰ ਦਬਾ ਦਬ ਉਹਨੂੰ ਫਿਰ ਆਪਣੇ ਕਬਜ਼ੇ 'ਚ ਲਿਆ ਤੇ ਫਿਰ ਉਹਨੇ ਜਦੋਂ ਪੁਲਿਸ ਪ੍ਰਸ਼ਾਸਨ ਜਦੋਂ ਆਇਆ ਤੇ ਉਸ ਤੋਂ ਫਿਰ ਉਹਨਾਂ ਨੂੰ ਪੁਲਿਸ
ਕਿੰਨੇ ਕੁ ਵਜੇ ਦਾ ਕਲੀਅਰ ਕਰ ਦਿਓ, ਟਾਈਮ ਕਿੰਨੇ ਵਜੇ ਦਾ ਸੀ
ਨਸ਼ੇ 'ਚ ਇੰਨਾ।
ਟਾਈਮ ਕੋਈ 5:15, 5 ਤੋਂ 5:15 ਦੇ ਵਿੱਚ ਇਹ accident ਹੋਇਆ ਜੀ ਸਵੇਰੇ।
ਤੇ ਪ੍ਰਸ਼ਾਸਨ ਕਿੰਨੇ ਵਜੇ ਪਹੁੰਚਦਾ ਹੈ?
ਪ੍ਰਸ਼ਾਸਨ ਅੱਧੇ ਪੌਣੇ ਘੰਟੇ 'ਚ ਪਹੁੰਚ ਜਾਂਦਾ ਪ੍ਰਸ਼ਾਸਨ।
ਪੂਰੇ ਅੱਧੇ ਪੌਣੇ ਘੰਟੇ।
ਮਤਲਬ ਨੈਸ਼ਨਲ ਹਾਈਵੇ ਤੇ ਹੋਇਆ ਹੈ।
ਹਾਂਜੀ, ਨੈਸ਼ਨਲ ਹਾਈਵੇ ਤੇ ਰਈਏ ਤੇ ਖਿਲਚੀਆਂ ਦੇ ਵਿਚਕਾਰ ਫਤੂਵਾਲ ਪਿੰਡ ਸਾਹਮਣੇ ਉਹਦੇ ਬਿਲਕੁਲ।
6 ਵਜੇ ਦੇ ਕਰੀਬ ਪਹੁੰਚ।
ਹਾਂਜੀ, ਤੇ ਜਿਹੜਾ ਪ੍ਰਸ਼ਾਸਨ 6 ਵਜੇ ਦੇ ਕਰੀਬ ਪਹੁੰਚਦਾ ਹੈ।
ਕੀ ਕਹਿ ਸਕਦੇ ਆ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਕੀ ਉਮੀਦ ਰੱਖਦੇ ਆ ਕਿ ਜਿਹੜੇ ਨੌਜਵਾਨਾਂ ਦੀ ਡੈਥ,
ਵੇਖੋ ਜੀ, ਜਿਨ੍ਹਾਂ ਦਾ ਬੱਚਾ ਮੁੱਕ ਗਿਆ ਆ, ਉਹਨਾਂ ਦੇ ਕੋਲ ਕੁਝ ਨਹੀਂ ਰਹਿ ਗਿਆ। ਤਾਂ ਅਸੀਂ ਪ੍ਰਸ਼ਾਸਨ ਕੋਲ ਇਹੋ ਉਮੀਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੇ ਡਰਾਈਵਰ ਆ, ਉਹਨੂੰ ਤੁਸੀਂ ਵੇਖ ਸਕਦੇ ਹਵਾਲਾਤ ਦਿੱਤਾ, ਉਹ ਹਜੇ ਵੀ ਨਸ਼ੇ ਦੀ ਤਦਾਰ 'ਚ ਬੈਠਾ, ਉਹਨੂੰ ਬਿਲਕੁਲ ਹੋਸ਼ ਨਹੀਂ ਹੈਗੀ। ਉਹ ਬਹਿੰਦਾ ਤੇ ਉਹ ਸਿਰ ਸੁੱਟ ਲੈਂਦਾ, ਜਦੋਂ ਮਰਜ਼ੀ ਐਂ ਕਰਕੇ ਸਿਰ ਸੁੱਟ ਲੈਂਦਾ, ਉਹ ਬਿਲਕੁਲ ਹਜੇ ਵੀ ਨਸ਼ੇ ਦੀ ਤਦਾਰ 'ਚ ਬੈਠਾ ਆ। ਤੇ ਅਸੀਂ ਜੋ ਵੀ ਮੰਨ ਲਓ ਵੀ ਜੋ ਵੀ ਨੁਕਸਾਨ ਹੋਇਆ ਡਰਾਈਵਰ ਦੀ ਵਜ੍ਹਾ ਕਰਕੇ ਹੋਇਆ, ਗੱਡੀ ਦੀ ਵਜ੍ਹਾ ਕਰਕੇ ਹੋਇਆ, ਤੇ ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਚਾਹੁੰਦੇ ਹਾਂ ਵੀ ਇਹਨਾਂ ਦੀ ਸਖਤ ਸਖਤ ਕਾਰਵਾਈ ਕਰਕੇ ਜੋ ਵੀ ਹੈਗਾ ਪਰਿਵਾਰ ਨੂੰ ਹੌਸਲਾ ਅਫਜ਼ਾਈ ਦੇ, ਕਹਿਣ ਦਾ ਮਤਲਬ ਵੀ ਜੋ ਵੀ ਮਦਦ ਹੋ ਸਕਦੀ ਕਰੇ।
ਕੋਈ ਸਹਾਇਤਾ ਰਾਸ਼ੀ?
ਸਹਾਇਤਾ।
ਇਸ ਤਰ੍ਹਾਂ ਜੀ, ਅੱਜ ਨਾ ਕੋਈ ਤੜਕਸਾਰ 5:30 ਪੌਣੇ 6 ਵਜੇ ਦੇ ਕਰੀਬ ਨਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਟਰਾਲੀ ਆ ਰਹੀ ਸੀ, ਪਿੰਡ ਫਤਾਹਪੁਰ ਦੀ ਟਰਾਲੀ ਹੈ, ਸੰਗਤ ਲੈ ਕੇ ਗਏ ਸੀ ਹੋਲੇ ਮਹੱਲੇ ਦੇ ਉੱਤੇ। ਤੇ ਉਹ ਉੱਥੇ ਆ ਰਹੇ ਸੀ ਤੇ ਜਦੋਂ ਇੱਥੇ ਫੱਤੂਵਾਲ ਦੇ ਨੇੜੇ ਆਏ ਆ ਨਾ ਜੀ, ਜੀਟੀ ਰੋਡ ਦੇ ਉੱਤੇ, ਤੇ ਪਿੱਛੋਂ ਇੱਕ ਟਰੱਕ ਉਹ ਪਿਛਲੇ ਪਾਸੋਂ ਟਰਾਲੀ ਦੇ ਵੱਜਾ, ਤੇ ਜਿਹੜਾ ਟਰਾਲੀ ਦੇ ਵੱਜਣ ਨਾਲ ਨਾ ਉਹ ਜਿਹੜਾ ਟਰੈਕਟਰ ਸੀ ਨਾ ਅੱਗੋਂ, ਉਹ ਟਰੈਕਟਰ ਮੂਧਾ ਹੋ ਗਿਆ ਉੱਤੇ ਸੜਕ ਦੇ ਉੱਤੇ ਹੀ, ਫੁੱਟਪਾਥ 'ਤੇ।
ਟਰੈਕਟਰ ਸਵਾਰ ਜਿਹੜਾ ਸੀ, ਮਤਲਬ ਡਰਾਈਵਰ ਜਿਹੜਾ ਸੀ, ਉਹ ਸੀ ਆਪਣਾ ਗੁਰਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ, ਪਿੰਡ ਫਤਾਹਪੁਰ, ਉਹਦੀ ਮੌਕੇ 'ਤੇ ਮੌਤ ਹੋ ਗਈ ਆ। ਤਿੰਨ ਚਾਰ ਹੋਰ ਜਿਹੜੇ ਸ਼ਰਧਾਲੂ ਸੀ, ਉਹਨਾਂ ਨੂੰ ਸੱਟਾਂ ਲੱਗੀਆਂ, ਉਹਨਾਂ ਨੂੰ ਬਾਬਾ ਬਕਾਲਾ ਹਸਪਤਾਲ ਦਾਖਲ ਕਰਵਾਇਆ ਗਿਆ।
ਦੂਜਾ ਵੀ ਇੱਕ ਸੀਰੀਅਸ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ।
ਦੱਸਿਆ ਵੀ ਉਹ ਸੀਰੀਅਸ ਹੈ, ਉਹਨੂੰ ਰੈਫਰ ਕਰ ਦਿੱਤਾ, ਅੰਮ੍ਰਿਤਸਰ ਲੈ ਗਏ ਨੇ ਜੀ।
ਦੋਸ਼ੀ ਇਸ ਟਾਈਮ ਕਿੱਥੇ ਹੈਗਾ ਜਿਹੜਾ ਟਰੱਕ ਚਾਲਕ ਸੀ?
ਦੋਸ਼ੀ ਕਾਬੂ ਕਰ ਲਿਆ ਜੀ ਉਸੇ ਵੇਲੇ ਹੀ।
ਉਸੇ ਵੇਲੇ ਕਰ ਲਿਆ।
ਹਾਂਜੀ।
ਕਿੰਨੀ ਕੁ ਉਮਰ ਕਹਿ ਸਕਦੇ ਨੌਜਵਾਨਾਂ ਦੀ ਜਿਹਦੀ ਡੈਥ ਹੋਈ ਹੈ?
ਛੋਟੀ ਉਮਰ ਹੈ, ਸੋਰੀ, ਛੋਟੀ ਉਮਰ ਹੈ, ਕੋਈ 25, 26, 27 ਸਾਲ ਦੇ ਕਰੀਬ ਕਰੀਬ।
ਕੋਈ ਡਰਾਈਵਰ ਨੂੰ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਨਸ਼ੇ ਦੀ ਧੁੰਦ ਦੇ ਵਿੱਚ ਹੈ ਜੀ।
ਨਹੀਂ, ਇਸ ਤਰ੍ਹਾਂ ਦਾ ਜੀ ਕੋਈ ਮੈਡੀਕਲ ਅਸੀਂ ਕਰਾਉਣਾ ਇਹਨਾਂ ਦਾ, ਮੈਡੀਕਲ ਕਰਾਵਾਂਗੇ, ਮੈਡੀਕਲ ਦੇ ਵਿੱਚ ਸਾਰੀ ਚੀਜ਼ ਇਨਵੈਸਟੀਗੇਸ਼ਨ ਚ ਆ ਜਾਊਗੀ ਅੰਦਰ, ਜੇ ਕੋਈ ਹੋਏਗਾ ਇਸ ਤਰ੍ਹਾਂ ਤਾਂ ਜ਼ਰੂਰ ਆਊਗਾ।
ਕੀ ਕਾਰਵਾਈ ਅਗਲੀ ਕਰ ਰਹੇ ਹੋ ਤੁਸੀਂ?
ਪਰਚਾ ਦਰਜ ਕਰਤਾ ਜੀ, ਮੁਕੱਦਮਾ ਦਰਜ ਕਰਤਾ accident ਦਾ ਜੀ, ਡਰਾਈਵਰ ਅਰੈਸਟ ਕਰ ਲਿਆ। ਹੁਣ ਲਾਸ਼ ਦਾ ਪੋਸਟਮਾਰਟਮ ਕਰਾਉਣ ਲਈ ਅਸੀਂ ਜਾ ਰਹੇ ਹਾਂ ਬਾਬਾ ਬਕਾਲਾ ਸਾਹਿਬ।